ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦੇ ਸੂਬਾ ਪ੍ਰਧਾਨ ਡਾ.ਪ੍ਰਗਟ ਸਿੰਘ ਧੀਰਾ ਪੱਤਰਾ ਦੀ ਅਗਵਾਈ ਵਿੱਚ ਅਤੇ ਬਿੰਦਰ ਸਿੰਘ ਪੰਜਗਰਾਈਂ ਇਕਾਈ ਪ੍ਰਧਾਨ ਦੀ ਪ੍ਰੇਰਨਾ ਸਦਕਾ ਪਿੰਡ ਜੌਨੇਕੇ ਦੇ ਸੈਂਕੜੇ ਪਰਿਵਾਰ ਸਭਾ ਨਾਲ ਜੁੜੇ ਅਤੇ ਪਿੰਡ ਦੀ ਇਕਾਈ ਦਾ ਗਠਨ ਕੀਤਾ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਸੁਖਦੇਵ ਸਿੰਘ ਨੂੰ ਇਕਾਈ ਦਾ ਪ੍ਰਧਾਨ ਚੁਣਿਆ ਗਿਆ ਅਤੇ ਇਕਾਈ ਪ੍ਰਧਾਨ ਸੁਖਦੇਵ ਸਿੰਘ ਨੇ ਸੂਬਾ ਪ੍ਰਧਾਨ ਡਾ.ਪ੍ਰਗਟ ਸਿੰਘ ਨੂੰ ਅਤੇ ਮੀਤ ਪ੍ਰਧਾਨ ਨੀਲਾ ਸਿੰਘ, ਜਨਰਲ ਸੈਕਟਰੀ ਬੂਟਾ ਸਿੰਘ, ਪੰਜਾਬ ਇਕਾਈ ਪ੍ਰਧਾਨ ਬਿੰਦਰ ਸਿੰਘ ਪੰਜਗਰਾਈਂ, ਇਕਾਈ ਪ੍ਰਧਾਨ ਮੇਜਰ ਸਿੰਘ ਜੈਤੋ, ਡਾਕਟਰ ਹਰਭਜਨ ਸਿੰਘ ਧੂੜਕੋਟ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਭਾ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਅਤੇ ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ ਦੀ ਟੀਮ ਨੇ ਪਿੰਡ ਜੌਣੇ ਕੇ ਦੇ ਨਾਲ ਜੁੜੇ ਪਰਿਵਾਰਾਂ ਦਾ ਧੰਨਵਾਦ ਕੀਤਾ। ਇਸ ਸਮੇਂ ਇਕਾਈ ਪ੍ਰਧਾਨ ਸੁਖਦੇਵ ਸਿੰਘ, ਮਨੋਜ ਸਿੰਘ, ਮਨਪ੍ਰੀਤ ਸਿੰਘ, ਅਰਸ਼ਦੀਪ ਸਿੰਘ, ਹਰਨੇਕ ਸਿੰਘ, ਗੁਰਪ੍ਰੀਤ ਸਿੰਘ, ਡਾਕਟਰ ਹਰਭਜਨ ਸਿੰਘ, ਹਰਬੰਸ ਸਿੰਘ, ਰੇਸ਼ਮ ਸਿੰਘ, ਹਰਵਿੰਦਰ ਕੌਰ, ਸੱਤਾ ਸਿੰਘ, ਬੂਟਾ ਸਿੰਘ ਆਦਿ ਹਾਜ਼ਰ ਸਨ।
ਬਸ ਇਹ ਪ੍ਰਧਾਨ ਸੁਖਦੇਵ ਸਿੰਘ।
ਜੀਵਨ ਸਿੰਘ।
ਜੀਵਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦੇ ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ ਦੀ ਅਗਵਾਈ ਹੇਠ, ਸੋ ਉਹਨਾਂ ਦੀ ਟੀਮ ਦੇ ਹੋਰ ਵੀ ਅਹੁਦੇਦਾਰ ਸਰਦਾਰ ਨੀਲਾ ਸਿੰਘ ਮੀਤ ਪ੍ਰਧਾਨ, ਬਿੰਦਰ ਸਿੰਘ ਪੰਜਗਰਾਈਂ ਇਕਾਈ ਪ੍ਰਧਾਨ, ਮੇਜਰ ਸਿੰਘ ਜੈਤੋ ਇਕਾਈ ਪ੍ਰਧਾਨ, ਦਾਸ ਬੂਟਾ ਸਿੰਘ ਸੂਬਾ ਜਨਰਲ ਸਕੱਤਰ, ਸੋ ਬਲਵਿੰਦਰ ਸਿੰਘ ਪੰਜਗਰਾਈਂ ਇਕਾਈ ਪ੍ਰਧਾਨ। ਸੋ ਸਾਰਿਆਂ ਨੇ ਅੱਜ ਪ੍ਰਧਾਨ ਦੀ ਅਗਵਾਈ ਹੇਠ ਪਿੰਡ ਜਿਉਣ ਸਿੰਘ ਵਾਲਾ ਵਿਖੇ ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦੀ ਇਕਾਈ ਦਾ ਗਠਨ ਕੀਤਾ ਗਿਆ। ਸੋ ਬਹੁਤ ਖੁਸ਼ੀ ਹੈ। ਸੋ ਇਹਨਾਂ ਨੇ ਭਰਾਵਾਂ ਨੇ ਸਾਨੂੰ ਵਚਨ ਦਿੱਤਾ ਕਿ ਤੁਹਾਡੀ ਸਭਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਸੋ ਇਹਨਾਂ ਦਾ ਬਹੁਤ ਧੰਨਵਾਦ। ਹੁਣ ਮੈਂ ਡਾਕਟਰ ਭਗਤ ਸਿੰਘ ਸੂਬਾ ਪ੍ਰਧਾਨ ਨੂੰ ਬੇਨਤੀ ਕਰਾਂਗਾ ਕਿ ਉਹ ਆਪਦੇ ਚੰਦ ਸ਼ਬਦ ਸੰਗਤਾਂ ਨੂੰ ਸੰਬੋਧਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੀ ਖੁਸ਼ੀ ਦੀ ਗੱਲ ਹੈ, ਭਾਰਤੀ ਕਿਸਾਨ ਏਕਤਾ ਵੈਲਫੇਅਰ ਲਗਾਤਾਰ ਹਰ ਰੋਜ਼ ਬੁਲੰਦੀਆਂ ਨੂੰ ਛੂੰਹਦੀ ਹੋਈ ਪੂਰੇ ਪੰਜਾਬ ਵਿੱਚ, ਸ਼ਹਿਰ ਸ਼ਹਿਰ, ਪਿੰਡ ਪਿੰਡ ਜ਼ਿਲ੍ਹਿਆਂ ਦੇ ਵਿੱਚ ਬੜੀਆਂ ਵੱਡੇ ਪੱਧਰ ਤੇ ਇਕਾਈਆਂ ਬਣ ਰਹੀਆਂ ਨੇ। ਦਾਸ ਨੂੰ ਬੜਾ ਹੁੰਗਾਰਾ ਮਿਲ ਰਿਹਾ। ਜਿੱਥੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਕਾਈਆਂ ਬਣ ਰਹੀਆਂ ਨੇ, ਉੱਥੇ ਅੱਜ ਪਿੰਡ ਜੌਨ ਸਿੰਘ ਵਾਲਾ ਵਿਖੇ ਸੋ ਜਿਹੜਾ ਸਰਬਸੰਮਤੀ ਦੇ ਨਾਲ ਸਾਨੂੰ ਸੁਖਦੇਵ ਸਿੰਘ ਇਕਾਈ ਦਾ ਪ੍ਰਧਾਨ ਦਿੱਤਾ ਗਿਆ ਹੈ, ਚੁਣਿਆ ਗਿਆ ਹੈ, ਅਸੀਂ ਇਹਨੂੰ ਵਧਾਈ ਦਿੰਦੇ ਹਾਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇੱਕ ਮੁੱਠ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਸਮਾਜ ਵਾਸਤੇ ਕੰਮ ਕਰ ਸਕੀਏ। ਸੋ ਸਾਰੇ ਜਿੰਨੀ ਵੀ ਇਕਾਈ ਦੇ ਮੈਂਬਰ ਅੱਜ ਬਣੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ। ਸਾਰੀ ਇਕਾਈ ਨੇ ਇੱਕ ਮੁੱਠ ਹੋ ਕੇ ਸਾਰਿਆਂ ਦੀ ਹਿੰਮਤ ਨਾਲ ਬਿੰਦਰ ਸਿੰਘ ਪੰਜਗਰਾਈਂ ਦੇ ਬੜਾ ਉਦਮ ਬਖਸ਼ਿਆ, ਜਿਨ੍ਹਾਂ ਨੇ ਇਕਾਈ ਦਾ ਗਠਨ ਕਰਵਾਉਣ ਵਿੱਚ ਸਹਿਯੋਗ ਦਿੱਤਾ। ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।